ਇੱਕ ਪਾਸੇ ਜਿੱਥੇ ਸਰਕਾਰ ਦੇ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਤਹਿਤ ਔਰਤਾਂ ਲਈ ਮੁਫਤ ਸਿਹਤ ਜਾਂਚ ਤੇ ਰੋਜ਼ਗਾਰ ਕੈਂਪ ਜ਼ਿਲ੍ਹਾ ਪੱਧਰ ਦੇ ਫਰੀਦਕੋਟ ਦੇ ਵਿੱਚ ਕਰਵਾਇਆ ਗਿਆ, ਜਿਸ ਦੇ ਵਿੱਚ ਔਰਤਾਂ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਹੂਲਤਾਂ ਦਾ ਲਾਭ ਦੇਣ, ਉਹਨਾਂ ਨੂੰ ਰੋਜ਼ਗਾਰ ਦੇਣ ਦੇ ਮੌਕੇ ਪ੍ਰਦਾਨ ਕਰਨਾ, ਉਹਨਾਂ ਦੀ ਮੁਫਤ ਸਿਹਤ ਜਾਂਚ ਅਤੇ ਹੋਰ ਸਰਕਾਰੀ ਸਹੂਲਤਾਂ ਬਾਰੇ ਜਾਣਕਾਰੀ ਦੇਣ ਦੇ ਲਈ ਨਹਿਰੂ ਸਟੇਡੀਅਮ ਫਰੀਦਕੋਟ ਵਿੱਚ ਵਿਸ਼ੇਸ਼ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ ਅਤੇ ਉਹਨਾਂ ਦੇ ਵੱਲੋਂ ਚੰਗਾ ਕੰਮ ਕਰਨ ਵਾਲੇ ਮੁਲਾਜ਼ਮਾਂ ਅਤੇ ਖਿਡਾਰੀ ਬੱਚਿਆਂ ਨੂੰ ਵਿਸ਼ੇਸ਼ ਕਿੱਟਾਂ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਕੈਂਪ ਦੇ ਵਿੱਚ ਮੈਡੀਕਲ ਸਹੂਲਤਾਂ ਦੇ ਨਾਲ-ਨਾਲ ਹੋਰ ਅਗਾਂਹ ਦੀ ਸੋਚ ਵਾਲੀਆਂ ਔਰਤਾਂ ਦੇ ਸਟਾਲਾਂ ਵੀ ਲਗਾਈਆਂ ਗਈਆਂ ਅਤੇ ਨੌਜਵਾਨ ਬੱਚਿਆਂ ਨੂੰ ਰੋਜ਼ਗਾਰ ਜੋੜਨ ਦੇ ਲਈ ਸਟਾਲਾਂ ਲਗਾਈਆਂ ਗਈਆਂ। ਇਸ ਸੰਬੰਧੀ ਹੋਰ ਕੀ ਕੁਝ ਕਿਹਾ ਕੈਬਨਿਟ ਮੰਤਰੀ ਬਲਜੀਤ ਕੌਰ ਨੇ, ਆਓ ਦੇਖਦੇ ਹਾਂ ਤੇ ਸੁਣਦੇ ਹਾਂ।
ਮੈਮ, ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੀਦਾ?
ਅੱਜ ਅਸੀਂ ਫਰੀਦਕੋਟ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਉੱਪਰ ਧੀਆਂ ਦੇ ਲਈ ਖਾਸ ਉਪਰਾਲਾ ਕੀਤਾ ਗਿਆ, ਜੋ ਪਿਛਲੇ ਕੁਝ ਦਿਨਾਂ ਤੋਂ ਅਸੀਂ ਇੱਕ ਲੜੀ ਸ਼ੁਰੂ ਕੀਤੀ ਸੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੇ, ਕਿ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੀਆਂ ਧੀਆਂ ਦੀ, ਆਪਣੀ ਮਾਵਾਂ ਦੀ ਇੱਕ ਤਾਂ ਸਿਹਤ ਪ੍ਰਤੀ ਜਾਗਰੂਕ ਹੋਈਏ, ਉਹਨਾਂ ਦੀ ਸਕਰੀਨਿੰਗ ਕਰਾਈ ਜਾਵੇ ਤਾਂ ਕਿ ਕਿਸੇ ਨੂੰ ਕੋਈ ਭਿਆਨਕ ਬਿਮਾਰੀ ਦੀ ਕੋਈ ਗ੍ਰਸਤ ਤਾਂ ਨਹੀਂ ਹੋ ਰਹੀ। ਦੂਜਾ, ਅਸੀਂ ਰੁਜ਼ਗਾਰ ਤੇ ਜ਼ੋਰ ਦੇ ਰਹੇ ਹਾਂ ਕਿ ਆਪਣੀਆਂ ਬੱਚੀਆਂ ਨੂੰ ਅਸੀਂ ਸਾਰੀਆਂ ਪ੍ਰਾਈਵੇਟ ਫਰਮਸ ਨੂੰ ਵੀ ਨਾਲ ਲੈ ਕੇ, ਸਰਕਾਰੀ ਤਾਂ ਅਸੀਂ ਕਰ ਹੀ ਰਹੇ ਹਾਂ, ਪਰ ਉਹਨਾਂ ਨੂੰ ਵੀ ਨਾਲ ਲੈ ਕੇ ਅਸੀਂ ਬੱਚੀਆਂ ਨੂੰ ਮੌਕੇ ਤੇ ਰੁਜ਼ਗਾਰ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ ਸਿਰ ਖੜ੍ਹਾ ਕਰੀਏ। ਸੋ ਬੇਸਿਕਲੀ ਇਹ ਵੂਮਨ ਇੰਪਾਵਰਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ।
ਸਾਨੂੰ ਕਈ ਵਾਰ ਨਾ ਕੰਮ ਸ਼ੁਰੂ ਕਰਨਾ ਹੁੰਦਾ ਪਰ ਪੈਸੇ ਦੀ ਦਿੱਕਤ ਆ ਜਾਂਦੀ, ਉਸ ਲਈ ਵੀ ਕੋਈ ਖਾਸ ਪ੍ਰਬੰਧ ਵਿੱਚ ਕੀਤਾ ਜਾਵੇਗਾ ਤਾਂ ਜੋ ਕੋਈ ਕੰਮ ਕਰ ਸਕਣ?
ਬਹੁਤ ਬਹੁਤ ਕੁਝ ਹੁੰਦਾ ਹੈ ਤੇ ਕਈ ਵਾਰੀ ਸਾਡੇ ਕੋਲ ਸਕਿੱਲ ਹੁੰਦਾ ਪਰ ਅਸੀਂ ਉਹਨੂੰ ਕਰ ਨਹੀਂ ਸਕਦੇ, ਤਾਂ ਉਹਦੇ ਲਈ ਅਸੀਂ ਲੋਨ ਦੀ ਪ੍ਰੋਵੀਜ਼ਨ ਵੀ ਰੱਖੀ ਹੋਈ ਹੈ। ਇੱਥੇ ਸਾਡਾ ਡਿਪਾਰਟਮੈਂਟ ਬੈਠਾ ਹੋਇਆ, ਉਹਨਾਂ ਨੂੰ ਗਾਈਡ ਕਰੇਗਾ ਕਿ ਕਿੱਥੇ ਜਾ ਕੇ ਉਹਨਾਂ ਨੂੰ ਲੋਨ ਮਿਲ ਸਕਦਾ ਹੈ। ਸੋ ਹਰ ਪੱਖੋਂ ਅਸੀਂ ਆਪਣੀਆਂ ਧੀਆਂ ਨੂੰ ਮਜ਼ਬੂਤ ਕਰਨ ਦੇ ਲਈ ਸਾਰੇ ਰਾਹ ਖੋਲ੍ਹਣੇ ਚਾਹੁੰਦੇ।
ਅੱਜ ਜ਼ਿਲ੍ਹਾ ਪੱਧਰ ਤੇ ਕਰਾਇਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਲੇਡੀਜ਼ ਘੱਟ ਹੁੰਦੀਆਂ ਜੀ, ਇਸ ਚੀਜ਼ ਬਾਰੇ ਵੀ ਉਹਨਾਂ ਬਾਰੇ ਵੀ ਕੈਂਪ ਵਗੈਰਾ ਸ਼ੁਰੂ ਕੀਤੇ ਪਿੰਡਾਂ 'ਚ?
ਬਿਲਕੁਲ ਜੀ, ਅਸੀਂ ਸ਼ੁਰੂ ਕੀਤਾ ਜ਼ਿਲ੍ਹਾ ਪੱਧਰੀ, ਸਾਰੇ ਜ਼ਿਲ੍ਹਿਆਂ 'ਚ ਜਾਵਾਂਗੇ, ਹੌਲੀ ਹੌਲੀ ਬਲਾਕਾਂ ਦੇ ਵਿੱਚ ਵੀ ਜਾਵਾਂਗੇ, ਕਿਉਂਕਿ ਪਿੰਡਾਂ ਦੇ ਵਿੱਚ ਸਾਡੀਆਂ ਬਹੁਤ ਜ਼ਿਆਦਾ ਟੈਲੈਂਟਡ ਭੈਣਾਂ ਬੈਠੀਆਂ ਨੇ, ਜਿਨ੍ਹਾਂ ਨੂੰ ਅਸੀਂ ਕਿਸੇ ਨਾ ਕਿਸੇ ਰਾਹ ਪਾ ਕੇ ਉਹਨਾਂ ਨੂੰ ਰੁਜ਼ਗਾਰ ਸਿਰ ਕਰ ਸਕਦੇ ਹਾਂ। ਸੋ ਲਗਾਤਾਰ ਇਹ ਉਪਰਾਲੇ ਕਰਦੇ ਹੀ ਰਵਾਂਗੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਬਾਰ-ਬਾਰ ਲੈ ਕੇ ਆਵਾਂਗੇ ਇਹ ਸਕੀਮਾਂ। ਸੋ ਇਹ ਕੋਈ ਐਂਡਲੈਸ ਪ੍ਰੋਜੈਕਟ ਅਸੀਂ ਸ਼ੁਰੂ ਕੀਤਾ।
ਮੇਰਾ ਨਾਮ ਸੋਨੀਆ ਹੈ, ਮੈਂ ਪਿੰਡ ਸ਼ਿਮਰੇ ਵਾਲੇ ਤੋਂ ਹਾਂ। ਅਸੀਂ SHG self help group ਵੱਲੋਂ ਹਾਂ। ਸਾਡੀ PSRLM ਵਾਲਿਆਂ ਨੇ, ਪੰਜਾਬ ਸਰਕਾਰ ਨੇ ਸਾਡੀ ਬਹੁਤ ਹੈਲਪ ਕੀਤੀ। ਅਸੀਂ ਜਿਹਦੇ 'ਚ ਸਾਨੂੰ ਪੈਸੇ ਦਿੱਤੇ ਗਏ, ਗਰੁੱਪ ਵੱਲੋਂ ਪੈਸਾ ਦਿੱਤਾ ਗਿਆ ਹੈ 2 ਲੱਖ ਰੁਪਏ, ਜਿਹਦੇ 'ਚ ਅਸੀਂ ਮਸਾਲੇ ਦਾ ਕੰਮ ਸਟਾਰਟ ਕੀਤਾ ਲੇਡੀਜ਼ ਨੇ ਰਲ ਕੇ। ਸਾਡਾ ਸੰਗਮ ਪ੍ਰੋਡਿਊਸਰ ਗਰੁੱਪ ਹੈ ਤੇ ਸਾਡਾ ਕੰਮ ਵਧੀਆ ਚੱਲ ਰਿਹਾ ਹੈ ਤੇ ਹੁਣ ਅਸੀਂ ਅੱਗੇ ਵੀ ਵਧਦੇ ਜਾਵਾਂਗੇ। ਧੰਨਵਾਦ। ਮੈਂ ਇਹੀ ਕਹਿਣਾ ਚਾਹਾਂਗੀ ਕਿ ਸਰਕਾਰ ਨੇ ਸਾਡੇ ਲਈ ਬਹੁਤ ਵਧੀਆ ਕੀਤਾ। ਧੰਨਵਾਦ।
ਮੇਰਾ ਨਾਮ ਸਰਬਜੀਤ ਕੌਰ, ਮੈਂ ਆਂਗਣਵਾੜੀ ਵਰਕਰ ਫਰੀਦਕੋਟ, ਤੇ ਅਸੀਂ 3 ਸਾਲਾਂ ਤੋਂ ਸੈਲਫ ਹੈਲਪ ਗਰੁੱਪ ਬਣਾਏ ਹੋਏ ਆ। ਉਹਨਾਂ ਗਰੁੱਪਾਂ ਦੇ ਤਹਿਤ ਹੀ ਸਾਨੂੰ ਜਿਹੜੀ ਸਟਾਲ ਮਿਲੀ ਹੈ।
ਤੇ ਜਿਹੜੀ ਸਾਡੀ ਮੈਡਮ ਹੈ ਸੁਪਰਵਾਈਜ਼ਰ ਮਹਿੰਦਰ ਮੈਡਮ ਕੌਰ, ਸੀਡੀਪੀਓ ਮੈਡਮ ਰਤਨਦੀਪ ਕੌਰ, ਉਹਨਾਂ ਦੇ ਸਦਕਾ ਸਾਨੂੰ ਜਿਹੜਾ ਇਹ ਮੌਕਾ ਮਿਲਿਆ ਆਪਦਾ ਜਿਹੜਾ ਹੁਨਰ ਆ ਦਿਖਾਉਣ ਦਾ।
ਜਿਹੜਾ ਡਿਪਾਰਟਮੈਂਟ ਉਹਨਾਂ ਨੂੰ ਸੌਂਪਿਆ ਗਿਆ ਹੈ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ,
ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਲੋਕਾਂ ਨੂੰ ਰੁਜ਼ਗਾਰ ਜਿਹੜਾ ਮਿਲ ਰਿਹਾ, ਉਹਦੇ ਸੰਬੰਧ ਦੇ ਵਿੱਚ ਹੈ ਸਾਡੇ ਡਿਪਾਰਟਮੈਂਟ ਦਾ ਪ੍ਰੋਗਰਾਮ ਹੈ।
ਤਾਂ ਉਹ ਅੱਜ ਆਪਾਂ ਨੂੰ ਇੱਥੇ ਦੇਖਣ ਵਿੱਚ ਵੀ ਮਿਲ ਰਿਹਾ ਹੈ ਕਿ ਕਿਵੇਂ ਲੇਡੀਜ਼ ਇੱਥੇ ਹੁੰਮ ਹੁਮਾ ਕੇ ਆਈਆਂ।
ਤੇ ਇਹਦੇ 'ਚ ਅਸੀਂ ਸੈਲਫ ਹੈਲਪ ਗਰੁੱਪਾਂ 'ਚ ਕੰਮ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਸਿਲਾਈ ਕਢਾਈ ਦਾ ਕੰਮ ਵੀ ਮੇਰੇ ਗਰੁੱਪ ਮੈਂਬਰ ਕਰਦੇ ਆ ਤੇ ਅਸੀਂ ਕੱਪੜੇ ਤਿਆਰ ਕਰਕੇ ਵੀ ਜਿਹੜੇ ਸੇਲ ਕਰਦੇ ਆ, ਪੇਂਟ ਵਾਲੇ ਸੂਟ ਵੀ ਤਿਆਰ ਕਰਦੇ ਆ, ਕਢਾਈ ਵਾਲੇ ਸੂਟ ਵੀ ਕਰਦੇ ਆ।
ਤਾਂ ਨਾਲ ਹੀ ਸਾਨੂੰ ਮੈਡਮ ਰਤਨਦੀਪ ਸੰਧੂ ਜੀ ਨੇ ਇੱਕ ਮੌਕਾ ਦਿੱਤਾ, ਕਿਉਂਕਿ ਮੈਡਮ ਦਾ ਮਿਸ਼ਨ ਹੈ ਲੇਡੀਜ਼ ਦੀ ਐਮਪਾਵਰਮੈਂਟ ਵਾਸਤੇ, ਸਸ਼ਕਤੀਕਰਨ ਵਾਸਤੇ, ਤਾਂ ਉਹਦੇ ਵਿੱਚ ਸਾਡਾ ਬੈਂਕ ਕਿਵੇਂ ਯੋਗਦਾਨ ਪਾ ਰਿਹਾ ਹੈ, ਮੈਂ ਮੈਡਮ ਨੂੰ ਥੋੜਾ ਜਿਹਾ ਦੱਸਣਾ ਚਾਹਾਂਗੀ।
ਤੇ ਜਿੰਨਾ ਵੀ ਸਾਨੂੰ ਜਾਣੀ ਕੰਮ ਹੋ ਸਕਦਾ ਸੀ ਪਾਰਟ ਟਾਈਮ, ਡਿਊਟੀ ਟਾਈਮ ਤੋਂ ਬਾਅਦ ਸਾਰਾ ਕੰਮ ਸਰ ਅਸੀਂ ਕਰ ਰਹੇ ਹਾਂ। ਇਹਦੇ ਨਾਲ ਸਾਨੂੰ ਨਵਾਂ ਰੁਜ਼ਗਾਰ ਮਿਲਿਆ ਤੇ ਤਾਂ ਕਿ ਅਸੀਂ ਆਪਣਾ ਘਰ-ਬਾਰ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਚਲਾ ਸਕੀਏ, ਆਪਦੇ ਬੱਚਿਆਂ ਦੀ ਜਿਹੜੀ ਸਟੱਡੀ ਆ ਉਹਨਾਂ ਦੀ ਪੂਰੀ ਕਰਵਾ ਸਕੀਏ।
ਮੈਡਮ, ਸਾਡੇ ਬੈਂਕ ਦੇ ਵਿੱਚ ਇੱਕ ਜੁਆਇੰਟ ਲਾਇਬਿਲਟੀ ਗਰੁੱਪ ਸਕੀਮ ਚੱਲ ਰਹੀ ਹੈ, ਜਿਹਦੇ ਅਧੀਨ ਅਸੀਂ 4 ਸਾਲ ਦੇ ਵਿੱਚ ਵਿੱਚ 8000 ਲੇਡੀਜ਼ ਨੂੰ ਤਕਰੀਬਨ 51 ਕਰੋੜ ਰੁਪਇਆ ਡਿਸਬਰਸ ਕੀਤਾ ਲੋਨ ਦੇ ਰੂਪ ਦੇ ਵਿੱਚ।
ਇਹਦੇ ਵਿੱਚ ਸਾਡੀਆਂ ਬਹੁਤ ਹੀ ਲੋੜਵੰਦ ਔਰਤਾਂ ਨੇ, ਕੋਈ ਵਿਡੋ ਹੈ, ਕੋਈ ਹੈਂਡੀਕੈਪਟ ਹੈ, ਹਰ ਤਰ੍ਹਾਂ ਦੀਆਂ ਔਰਤਾਂ ਨੂੰ ਅਸੀਂ ਕੰਮ ਦਿੱਤਾ। ਅਸੀਂ ਗਰੁੱਪਾਂ ਦੇ ਵਿੱਚ ਜਿਹੜਾ ਬਚਤ ਕਰਦੇ ਹਾਂ, ਉਸੇ ਦੇ ਵਿੱਚੋਂ ਅਸੀਂ ਹਰ ਮੈਂਬਰ ਨੂੰ 500 ਰੁਪਏ, 5000 ਰੁਪਈਆ ਕੰਮ ਚਲਾਉਣ ਵਾਸਤੇ ਲੋਨ ਵੀ ਦਿੰਦੇ ਹਾਂ।
ਇਹ ਪੇਂਡੂ ਔਰਤਾਂ, ਅਜਿਹੀਆਂ ਔਰਤਾਂ ਹਨ ਜਿਨ੍ਹਾਂ ਕੋਲ ਕੋਈ ਗਰੰਟੀ ਨਹੀਂ ਹੁੰਦੀ, ਕੋਈ ਸਿਕਿਉਰਿਟੀ ਨਹੀਂ ਹੁੰਦੀ।
ਤੇ ਬੈਂਕਾਂ ਤੋਂ ਵੀ ਅਸੀਂ ਉਹਨੂੰ ਬੈਂਕਾਂ ਨਾਲ ਜੋੜਿਆ ਹੋਇਆ, ਬੈਂਕਾਂ ਦੇ ਵਿੱਚ ਅਸੀਂ ਲੋਨ ਦਿੰਦੇ ਹਾਂ ਸਰ। ਉਹਦੇ ਵਿੱਚੋਂ 25-25 ਹਜ਼ਾਰ ਬੈਂਕਾਂ ਤੋਂ ਵੀ ਲੋਨ ਦਵਾਇਆ ਉਹਨਾਂ ਨੂੰ।
ਤਾਂ ਅਸੀਂ ਚਾਰ ਲੇਡੀਜ਼ ਦਾ ਇੱਕ ਗਰੁੱਪ ਬਣਾ ਕੇ
ਕੋਈ ਜਿਵੇਂ ਗੱਦੇ ਵਗੈਰਾ ਸੇਲ ਦਿੰਦੇ ਆ ਰੈਂਟ ਤੇ, ਉਹਨਾਂ ਦਾ ਕੰਮ ਕਰਦੇ ਆ। ਕਈ ਲੇਡੀਜ਼ ਸਿਲਾਈ ਦਾ ਕੰਮ ਕਰਦੇ ਆ, ਕਈ ਕੋਟੀਆਂ ਸਵੈਟਰ ਬੁਣਨ ਦਾ ਕੰਮ ਕਰਦੀਆਂ, ਕਈ ਪੇਂਟ ਦੇ ਕੰਮ ਕਰਦੀਆਂ, ਹਰ ਤਰੀਕੇ ਦੇ ਕੰਮ ਕਰਦੇ ਆ।
ਉਹਨਾਂ ਨੂੰ ਆਪਸ 'ਚ ਮਿਊਚੁਅਲ ਗਰੰਟੀ ਦੇ ਨਾਲ ਗਰੁੱਪ ਨੂੰ 2 ਲੱਖ ਰੁਪਏ ਤੱਕ ਦਾ ਲੋਨ ਉਹਨਾਂ ਨੂੰ ਸਵੈ ਰੋਜ਼ਗਾਰ ਚਲਾਉਣ ਵਾਸਤੇ ਦਿੰਦੇ ਆ।
ਸਾਨੂੰ ਸਰਕਾਰ ਨੇ ਜਿਹੜਾ ਸਹਿਯੋਗ ਦਿੰਦੇ ਆ, ਨਾਲ ਸਾਨੂੰ ਅਸੀਂ ਰੁਜ਼ਗਾਰ ਆਪਦਾ ਕਰ ਰਹੇ ਹਾਂ ਇਸੇ ਕਰਕੇ।
ਇਹਨਾਂ 8000 ਲੇਡੀਜ਼ ਦੇ ਵਿੱਚੋਂ 2600 ਲੇਡੀਜ਼ ਇਹੋ ਜਿਹੀਆਂ ਮੈਮ ਜਿਨ੍ਹਾਂ
ਧੰਨਵਾਦ ਜੀ।
Aone Punjabi TV ਦੇ ਲਈ ਫਰੀਦਕੋਟ ਤੋਂ ਜਸਵਿੰਦਰ ਵਰਮਾ ਦੀ ਵਿਸ਼ੇਸ਼ ਰਿਪੋਰਟ।